ਤੁਸੀਂ ਦੇਖ ਰਹੇ ਹੋ KHABAR PUNJAB TV ਤੇ ਮੈਂ ਕਪਿਲ ਗਿੱਲ। ਅੱਜ ਪਹੁੰਚ ਚੁੱਕੇ ਹਰੀਹਰ ਰੋਹੀ ਮੰਦਰ, ਸ਼ਿਵਾਲਾ ਮੰਦਰ ਤੋਂ। ਅੱਜ ਜਿਹੜਾ ਮਹਿੰਦੀ ਦੀ ਰਸਮ ਲੈ ਕੇ ਜਾ ਰਹੇ ਹਾਂ ਬਾਬਾ ਆਨੰਦਗਿਰੀ ਜੀ ਮਹਾਰਾਜ ਦਾ। ਸਮੂਹ ਸੰਗਤਾਂ ਦੇ ਵਿੱਚ ਜਿਹੜਾ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਸਾਡੇ ਨਾਲ ਅ, ਬ- ਬਾਬਾ ਆਨੰਦਗਿਰੀ ਜੀ ਮਹਾਰਾਜ ਜੁੜੇ ਨੇ, ਗੱਲਬਾਤ ਕਰਾਂਗੇ। ਹਾਂਜੀ ਬਾਬਾ ਜੀ, ਕੱਲ ਸਗਨ ਦੀ ਰਸਮ ਆਈ ਸੀ ਤਾਂ ਅੱਜ ਮਹਿੰਦੀ ਰਸਮ ਜਾ ਰਹੀ ਹੈ ਮਾਤਾ ਬੰਗਲਾਮੁਖੀ ਧਾਮ ਦਾ, ਕੀ ਕਹਿਣਾ ਚਾਹੁੰਦੇ ਹੋ?
ਉਹ ਸ਼ੰਕਰ ਭਗਵਾਨ ਕੀ। ਮਹਾਸ਼ਿਵਰਾਤਰੀ ਦਾ ਮੇਲਾ ਚੈਨਲ ਦੇ ਦੁਆਰਾ, ਇਹਨਾਂ ਦੇ ਦੁਆਰਾ ਤੁਹਾਨੂੰ ਰੋਜ਼ ਹਰ ਚੀਜ਼ ਦਿਖਾਈ ਜਾ ਰਹੀ ਹੈ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਹਰ ਜੋ ਹੈ ਸੂਚਨਾ ਤੁਹਾਡੇ ਤੱਕ ਪਹੁੰਚ ਰਹੀ ਹੈ। ਮਹਾਸ਼ਿਵਰਾਤਰੀ ਚੱਲ ਰਹੀ ਹੈ। ਕੱਲ ਜੋ ਹੈ ਭਗਵਾਨ ਗੌਰੀ ਸ਼ੰਕਰ ਨੂੰ ਬਗਲਾ ਮੁਖੀ ਧਾਮ ਤੋਂ ਉਹਨਾਂ ਦੇ ਮੰਡਲ ਨੇ ਰਵੀਪੁਰੀ ਦੇ ਨੇਤਰਤਵ ਦੇ ਵਿੱਚ ਹਰੀਹਰ ਮੰਦਰ ਆ ਕੇ ਭਗਵਾਨ ਸ਼ੰਕਰ ਜੀ ਨੂੰ ਸਗਨ ਦੀ ਜਿਹੜੀ ਰਸਮ ਹੈ ਉਹ ਅਦਾ ਕੀਤੀ। ਸ਼ਿਵ ਸਹਾਰਾ ਪ੍ਰਬੰਧਕ ਮੰਡਲ ਨੇ ਜੀ ਭਰ ਕੇ, ਖੁੱਲ ਕੇ, ਸ਼ਿਵ ਭਗਤਾਂ ਨੇ ਔਰ ਸ਼ਿਵ ਸਹਾਰਾ ਮਹਿਲਾ ਮੰਡਲ ਨੇ ਸਾਰਿਆਂ ਨੇ ਉਹਨਾਂ ਦਾ ਜੀ ਭਰ ਕੇ ਸਵਾਗਤ ਕੀਤਾ ਔਰ ਸੇਵਾ ਕੀਤੀ ਔਰ ਵਾਸਤਵਿਕ ਜੋ ਆਨੰਦ ਹੈ ਉਹ ਪਾਇਆ ਸਭ ਨੇ। ਅੱਜ ਸਾਡੀ ਵਾਰੀ ਹੈ ਭਗਵਾਨ ਸ਼ੰਕਰ ਜੀ ਵੱਲੋਂ। ਅੱਜ ਅਸੀਂ ਜੋ ਹੈ ਮਾਤਾ ਜੀ ਦੀ ਮਹਿੰਦੀ ਲੈ ਕੇ ਸ਼ਿਵ ਸਹਾਰਾ ਪ੍ਰਬੰਧਕ ਮੰਡਲ ਔਰ ਮਹਿਲਾ ਮੰਡਲ ਸਭ ਰਲ ਮਿਲ ਕੇ ਔਰ ਸ਼ਹਿਰ ਦੇ ਸਾਡੇ ਆਉਣੇ ਵਾਲੇ ਸਭ ਮਾਨਯੋਗ ਲੋਕ ਸਾਰਿਆਂ ਨੇ ਆ ਕੇ ਭਰਪੂਰ ਆਨੰਦ ਲਿੱਤਾ ਔਰ ਚੱਲਣੇ ਦੀ ਤਿਆਰੀ ਹੈ। ਭਗਵਾਨ ਸ਼ੰਕਰ ਜੀ ਦਾ, ਸ਼੍ਰੀ ਰਾਮ ਭਗਵਾਨ ਜੀ ਦਾ ਪੂਜਨ ਕਰਕੇ ਅਸੀਂ ਚੱਲ ਰਹੇ ਹਾਂ। ਭਗਤੋ, ਆ ਰਹੇ ਹਾਂ ਨਗਰ ਦੇ ਵਿੱਚ। ਬਗਲਾ ਮੁਖੀ ਧਾਮ ਤੇ ਸਭ ਪਹੁੰਚੋ ਹੁਮ ਕੇ। ਬਹੁਤ ਬਹੁਤ ਇਸ ਸ਼ੁਭ ਅਵਸਰ ਤੇ ਲੱਖ ਲੱਖ ਵਧਾਈਆਂ। ਬੋਲ ਗੌਰੀ ਸ਼ੰਕਰ ਭਗਵਾਨ ਕੀ।
ਤਾਂ ਸਾਡੇ ਨਾਲ ਭਾਰਤੀ ਜਨਤਾ ਪਾਰਟੀ ਤੋਂ ਹਰਜੀਤ ਸਿੰਘ ਸੰਧੂ ਜੁੜੇ ਨੇ, ਜੋ ਕਿ ਮਹਿੰਦੀ ਰਸਮ ਦੀ ਮਹਿੰਦੀ ਦੀ ਰਸਮ ਹੋਣੀ ਹੈ ਮਾਤਾ ਬੰਗਲੀ ਬੰਗਲਾ ਧਾਮ ਤੇ ਦਾ। ਅੱਜ ਹਰਜੀਤ ਸਿੰਘ ਸੰਧੂ ਦਾ ਭਾਰਤੀ ਜਨਤਾ ਪਾਰਟੀ ਸਾਡੇ ਨਾਲ ਜੁੜੇ ਨੇ, ਤਾਂ ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਸਭ ਤੋਂ ਪਹਿਲਾਂ ਮਹਾ ਸ਼ਿਵਰਾਤਰੀ ਦੇ ਮੌਕੇ ਸਮੁੱਚੇ ਹੀ ਇਲਾਕਾ ਨਿਵਾਸੀਆਂ ਨੂੰ, ਜ਼ਿਲ੍ਹਾ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਤੋਂ ਵਸਦੇ ਵਾਸੀਆਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਤੇ ਅੱਜ ਉਚੇਚੇ ਤੌਰ ਤੇ ਸਮੁੱਚੇ ਹੀ ਸਾਥੀਆਂ ਦੇ ਸਮੇਤ ਬਾਬਾ ਜੀ ਮਹਾਰਾਜ ਆਨੰਦਗਿਰੀ ਜੀ ਕੋਲੋਂ ਆਸ਼ੀਰਵਾਦ ਵੀ ਲਿਆ ਤੇ ਜੋ ਵੀ ਇਹਨਾਂ ਦਾ ਹੁਕਮ ਸੀ, ਇਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਮਹਾਰਾਜ ਦੇ ਨਾਲ ਆਸ਼ੀਰਵਾਦ ਲੈਂਦੇ ਹੋਏ ਸਮੁੱਚੀਆਂ ਸੰਗਤਾਂ ਦੇ ਵਿੱਚ ਪ੍ਰਵੇਸ਼ ਕਰਦਾ।
ਸਾਡੇ ਨਾਲ ਸਿੰਧਬਾਜੀ ਜੁੜੇ ਨੇ ਭਾਰਤੀ ਜਨਤਾ ਪਾਰਟੀ ਤੋਂ, ਜਿਹੜਾ ਜ਼ਿਲ੍ਹਾ ਮੰਤਰੀ ਨੇ ਜਿਹੜੇ ਸਾਡੇ ਨਾਲ ਗੱਲਬਾਤ ਕਰਦੇ ਆ। ਅੱਜ ਮਾਤਾ ਬਗਲਾ ਮੁਖੀ ਧਾਮ ਤੇ ਮਹਿੰਦੀ ਦੀ ਰਸਮ ਕੀਤੀ ਜਾਣੀ ਹੈ, ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਹਰਜੀਤ ਸਿੰਘ ਸੰਧੂ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਜੀ ਇੱਥੇ ਪਹੁੰਚੇ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਔਰ ਬਾਬਾ ਨਾਨਕ ਜੀ ਦਾ ਜੀ ਦਾ ਆਸ਼ੀਰਵਾਦ ਕਰਕੇ ਬਹੁਤ ਵਧੀਆ ਲੱਗਿਆ, ਮਨ ਨੂੰ ਸ਼ਾਂਤੀ ਪ੍ਰਾਪਤ ਹੋਈ। ਮੈਂ ਇਸ ਸ਼ੁਭ ਅਵਸਰ ਤੇ ਸਮੁੱਚੀਆਂ ਇਕੱਤਰ ਸੰਗਤਾਂ, ਦੁਨੀਆ ਵਿੱਚ ਵਸਦੀਆਂ ਸੰਗਤਾਂ ਨੂੰ ਵਧਾਈ ਦਿੰਦਾ।
ਬਿਲਕੁਲ ਜੀ, ਤਾਂ ਅੱਜ ਸੰਗਤਾਂ ਦੇ ਵਿੱਚ ਜਿਹੜਾ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ, ਤਾਂ ਸ਼ੰਕਰ ਭਗਵਾਨ ਦੇ ਰੰਗ ਵਿੱਚ ਰਮਿਆ ਹੈ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਕੈਮਰਾ ਨੂੰ ਸਾਰੀਆਂ ਤਸਵੀਰਾਂ ਦਿਖਾਈਆਂ ਨੇ। ਪਿੱਛੇ ਜਿਹੜਾ ਅੱਜ ਹੋਣਾ ਮਹਿੰਦੀ ਰਸਮ ਜਿਹੜੀ ਹੋਣੀ ਹੈ ਮਾਤਾ ਬੰਗਲਾ ਮੁਖੀ ਧਾਮ, ਉਹਨਾਂ ਨੂੰ ਤਿਆਰੀ ਕਰ ਲਈ ਹੈ, ਸੰਗਤਾਂ ਜਾ ਰਹੀਆਂ ਤੇ ਬਾਬਾ ਆਨੰਦਗਿਰੀ ਮਹਾਰਾਜ ਦੀ ਛਤਰ ਛਾਇਆ ਹੇਠ ਜਿਹੜਾ ਇਹ ਸਾਰਾ ਕਾਰਜਕ੍ਰਮ ਜਿਹੜਾ ਹੋਣਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਸਾਰੀਆਂ ਤਸਵੀਰਾਂ, ਕੈਮਰਾ ਨੂੰ ਇੱਕ ਵਾਰੀ ਦਿਖਾ ਦੇਣ ਕਿ ਅੱਜ ਜਿਹੜਾ ਹਰੀਹਰ ਰੋਹੀ ਮੰਦਰ ਤੋਂ, ਜਿਹੜਾ ਸ਼ਿਵਾਲਾ ਮੰਦਰ ਤੋਂ ਅੱਜ ਮਹਿੰਦੀ ਦੀ ਰਸਮ ਜਿਹੜੀ ਜਾ ਰਹੀ ਹੈ ਮਾਤਾ ਬੰਗਲਾ ਮੁਖੀ ਧਾਮ ਤੋਂ, ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਹਰੀਹਰ ਰੋਹੀ ਮੰਦਰ ਸ਼ਿਵਾਲਾ ਤੋਂ ਜਿਹੜਾ ਮਹਿੰਦੀ ਰਸਮ ਜਿਹੜੀ ਬਾਬਾ ਆਨੰਦਗਿਰੀ ਜੀ ਦੀ ਛਤਰ ਛਾਇਆ ਹੇਠ ਜਿਹੜਾ ਸੰਗਤਾਂ ਵੱਲੋਂ ਲਿਆਂਦੀ ਜਾ ਰਹੀ ਹੈ। ਤਾਂ ਸਾਡੇ ਨਾਲ ਜੁੜੇ ਨੇ ਮਹੰਤਪੁਰੀ ਜੀ, ਮਾਤਾ ਬਗਲਾ ਮੁਖੀ ਧਾਮ ਤੋਂ ਜਿਹੜੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਨੇ। ਇਸ ਵਕਤ ਜਿਹੜਾ ਮਹਿੰਦੀ ਰਸਮ ਦਾ ਜਿਹੜਾ ਪੂਰਾ ਸਵਾਗਤ ਕਰਨ ਲਈ ਮਹੰਤਪੁਰੀ ਜੀ ਜਿਹੜੇ ਤਿਆਰ ਨੇ, ਤਾਂ ਤਿਆਰੀਆਂ ਪੂਰੀਆਂ ਹੋਈਆਂ ਪਈਆਂ ਹੈ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਪਹਿਲਾਂ ਤਾਂ ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ, ਜੈ ਮਾਤਾ ਦੀ।
ਤਾਂ ਅੱਜ ਮਹਿੰਦੀ ਰਸਮ ਆਉਣੀ ਹੈ, ਤਾਂ ਕੱਲ ਜਿਹੜਾ ਸਗਨ ਲਗਾਇਆ ਗਿਆ ਸੀ ਸ਼ਿਵ ਭੋਲੇਨਾਥ ਜੀ ਨੂੰ, ਤਾਂ ਅੱਜ ਮਹਿੰਦੀ ਦੀ ਰਸਮ ਜਿਹੜਾ ਸ਼ਿਵਾਲਾ ਮੰਦਿਰ ਤੋਂ ਆ ਰਹੀ ਬਾਬਾ ਆਨੰਦਗਿਰੀ ਮਹਾਰਾਜ ਜੀ ਲੈ ਕੇ ਆ ਰਹੇ ਨੇ, ਤਾਂ ਕਿੱਦਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ?
ਸਭ ਤੋਂ ਪਹਿਲਾਂ ਕੱਲ ਜੋ ਕਿ ਭਗਵਾਨ ਸ਼ਿਵ ਦਾ ਬੜਾ ਹੀ ਸੁੰਦਰ ਦੀ ਜਿਹੜੀ ਸਗਨ ਦੀ ਰਸਮ ਅਦਾ ਹੋਈ ਹੈ, ਮਾਂ ਬਗਲਾਮੁਖੀ ਧਾਮ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੇ ਔਰ ਮੰਦਿਰ ਦੇ ਜਿੰਨੇ ਸਾਡੀ ਮਾਤਾ ਜੀ ਦੇ ਸੇਵਾਦਾਰ ਨੇ, ਬੜੇ ਹੀ ਸੁੰਦਰ ਤਰੀਕੇ ਨਾਲ ਜਿਹੜੀ ਯਾਤਰਾ ਨਿਕਲੀ ਆ ਔਰ ਭਗਵਾਨ ਸ਼ੰਕਰ ਨੂੰ ਬੜੀ ਹੀ ਵਿਧੀ ਦੇ ਨਾਲ ਸੱਤ ਵੇਦ ਪਾਠੀ ਬ੍ਰਾਹਮਣਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਪੂਰੀ ਵਿਧੀ ਦੇ ਨਾਲ ਭਗਵਾਨ ਸ਼ਿਵ ਨੂੰ, ਸ਼ੰਕਰ ਜੀ ਨੂੰ ਸਗਨ ਦੀ ਰਸਮ ਅਦਾ ਹੋਈ ਹੈ। ਔਰ ਜੋ ਉੱਥੇ ਪ੍ਰਬੰਧ ਹੀ ਬਹੁਤ ਹੀ ਸੁੰਦਰ ਪ੍ਰਬੰਧ ਕੀਤਾ ਸੀ ਐਤਕੀ ਇਸ ਵਾਰ ਗੁਰੂ ਮਹਾਰਾਜ ਜੀ ਨੇ ਹੋਰ ਵੱਧ ਚੜ੍ਹ ਕੇ ਸਾਨੂੰ ਸਹੂਲਤਾਂ ਦਿੱਤੀਆਂ ਉਹਨਾਂ ਨੇ, ਜੋ ਕਿ ਸਾਨੂੰ ਬਹੁਤ ਸਾਡੇ ਮੰਦਿਰ ਦੇ ਸਾਰੇ ਸੇਵਾਦਾਰਾਂ ਨੂੰ ਬਹੁਤ ਵਧੀਆ ਲੱਗਾ। ਔਰ ਉਹਨਾਂ ਨੇ ਪਹਿਲ ਜੋ ਕਿ ਜਿਵੇਂ ਉਹਨਾਂ ਨੇ ਕਿਹਾ ਸੀ ਕਿ ਐਤਕੀ ਇਸ ਵਾਰ ਸਗਨ ਦੀ ਜੋ ਰਸਮ ਅਦਾ ਹੋਣੀ ਹੈ ਪੂਰੀ ਵਿਧੀ ਨਾਲ ਹੋਣੀ ਚਾਹੀਦੀ ਆ, ਬੜੇ ਹੀ ਪ੍ਰੇਮ ਨਾਲ ਹੋਣੀ ਚਾਹੀਦੀ ਆ, ਔਰ ਉਵੇਂ ਹੀ ਹੋਇਆ। ਔਰ ਅੱਜ ਜਿਵੇਂ ਕਿ ਕੱਲ ਸਗਨ ਅਦਾ ਹੋ ਗਿਆ, ਅੱਜ ਜਿਵੇਂ ਭਗਵਾਨ ਸ਼ੰਕਰ ਦੇ ਵੱਲੋਂ ਮਾਂ ਬਗਲਾਮੁਖੀ ਧਾਮ ਦੇ ਵਿੱਚ ਮਹਿੰਦੀ ਦੀ ਰਸਮ ਅਦਾ ਹੋਣੀ ਆ ਔਰ ਉਹ ਹਰੀਹਰ ਰੋਹੀ ਮੰਦਿਰ ਪੱਟੀ ਵੱਲੋਂ ਉਹਨਾਂ ਦੀ ਤਿਆਰੀ ਦੇ ਲਈ ਜਿਵੇਂ ਕੱਲ ਉਹਨਾਂ ਨੇ ਹਰੀਹਰ ਰੋਹੀ ਮੰਦਿਰ ਪੱਟੀ ਵਾਲਿਆਂ ਨੇ ਮਾਂ ਬਗਲਾਮੁਖੀ ਧਾਮ ਵਾਲਿਆਂ ਦਾ ਸਵਾਗਤ ਕੀਤਾ ਸੀ, ਸਾਡੀ ਵੀ ਸਾਰਿਆਂ ਦੀ ਇਹੋ ਕੋਸ਼ਿਸ਼ ਆ ਵੱਧ ਤੋਂ ਵੱਧ ਅਸੀਂ ਮਿਲ ਕੇ ਉਹਨਾਂ ਦਾ ਪੂਰਾ ਨਿੱਘਾ ਸਵਾਗਤ ਕਰੀਏ ਔਰ ਮਾਤਾ ਜੀ ਨੂੰ ਖੁਸ਼ੀ-ਖੁਸ਼ੀ ਦੇ ਨਾਲ ਸਾਰਿਆਂ ਨੂੰ ਮਹਿੰਦੀ ਜਿਹੜੀ ਆ ਚੜਵਾਈਏ।
ਜੀ।
ਤਾਂ ਕਿੱਦਾਂ ਦੇਖਦੇ ਹੋ ਸੰਗਤਾਂ ਨੂੰ, ਅਹ, ਕੀ ਕਹਿ- ਕਹਿਣਾ ਚਾਹੁੰਦੇ ਹੋ ਇਸ ਖੁਸ਼ੀ ਦੇ ਮੌਕੇ ਤੇ? ਮਹਾ ਸ਼ਿਵਰਾਤਰੀ ਦਾ ਪਾਵਨ ਉਤਸਵ ਜਿਹੜਾ ਛੱਬੀ ਤਰੀਕ ਨੂੰ ਮਨਾਇਆ ਜਾਂਦਾ, ਤਾਂ ਪੱਚੀ ਤਰੀਕ ਨੂੰ ਵੱਡੇ ਪੱਧਰ ਤੇ ਜਿਹੜਾ ਸ਼ਹਿਰ ਵਾਲਿਆਂ ਤੋਂ ਵੱਲੋਂ ਬਾਬਾ ਆਨੰਦਗਿਰੀ ਜੀ ਮਹਾਰਾਜ ਦੀ ਛਤਰ ਛਾਇਆ ਹੇਠ ਜਿਹੜੀ ਸ਼ੁਭ ਯਾਤਰਾ ਕੱਢਣੀ ਚਾਹੀ ਅਹ ਕੱਢਣੀ ਜਾਣੀ ਹੈ, ਤਾਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇੱਕ ਵਿਆਹ ਹੁੰਦਾ ਵਾ ਘਰ ਦਾ ਹਨਾ, ਪਰਿਵਾਰ ਦਾ ਵਿਆਹ ਹੁੰਦਾ, ਜਿਹਦੇ ਵਿੱਚ ਹਰ ਮਾਂ ਆਪਣਾ ਪੁੱਤ ਵਿਆਹੁੰਦੀ ਆ, ਹਰ ਆਪਣਾ ਮਾਂ ਧੀ ਵਿਆਹੁੰਦੀ ਆ, ਲੇਕਿਨ ਇਹ ਵਿਆਹ ਜਿਹੜਾ ਵਾ ਇਹ ਭਗਵਾਨ ਸ਼ਿਵ ਔਰ ਮਾਂ ਦੀ ਸ਼ਕਤੀ ਦਾ ਵਾ। ਇਹ ਤੋਂ ਸੰਸਾਰ ਦੀ ਜਿਹੜੀ ਰਚਨਾ ਹੋਈ ਆ, ਅਸੀਂ ਇਹਨਾਂ ਦੀ ਹੀ ਦੇਣ ਆ, ਭਗਵਾਨ ਸ਼ਿਵ ਔਰ ਮਾਂ ਪਾਰਵਤੀ ਦੀ। ਇਹ ਵਿਆਹ ਜਿਹੜਾ ਵਾ ਬੜਾ ਅ, ਸਧਾਰਨ ਵਿਆਹ ਨਹੀਂ, ਬੜਾ ਸਭ ਤੋਂ ਪਹਿਲਾ ਵਿਵਾਹ ਸ਼ਿਵ ਔਰ ਮਾਂ ਪਾਰਵਤੀ ਦਾ ਵਾ। ਸਾਰੇ ਸ਼ਹਿਰ ਨੂੰ, ਸਾਰੀਆਂ ਸੰਗਤਾਂ ਨੂੰ ਇਹੋ ਹੀ ਅਪੀਲ ਆ ਕਿ ਜਿਹੜਾ ਵਾ ਅਵਸਰ ਆਪਾਂ ਨੂੰ ਨਹੀਂ ਗਵਾਉਣਾ ਚਾਹੀਦਾ। ਅਗਰ ਹੁਣ ਉਧਰੋਂ ਹਰੀਹਰ ਮੰਦਰ ਰੋਹੀ ਪੱਟੀ ਵੱਲੋਂ ਜੋ ਪਾਲਕੀ ਨਿਕਲ ਰਹੀ ਆ, ਉਹਨਾਂ ਦਾ ਸਵਾਗਤ ਕਰਨ ਵੱਧ ਤੋਂ ਵੱਧ ਔਰ ਇਹ ਇਹਦੇ ਵਿੱਚ ਪਾਲਕੀ ਦੇ ਵਿੱਚ ਹਿੱਸੇਦਾਰ ਬਣਨ, ਆ ਕੇ ਮਾਤਾ ਜੀ ਦੇ ਦਰਸ਼ਨ ਕਰਨ ਔਰ ਜੋ ਮਹਿੰਦੀ ਚੜ੍ਹਨੀ ਹੈ ਉਹ ਮਾਤਾ ਜੀ ਦੇ ਵੱਲੋਂ, ਜਿਹੜੀਆਂ ਭੈਣਾਂ ਦਾ ਵਿਵਾਹ ਨਹੀਂ ਹੁੰਦਾ, ਉਹ ਮਹਿੰਦੀ ਮਾਤਾ ਜੀ ਵੱਲੋਂ ਸੰਗਤ ਵੱਲੋਂ ਲਵਾਈ ਜਾਊਗੀ, ਉਹ ਵੀ ਤੁਸੀਂ ਇਹਨਾਂ ਨੂੰ ਆ ਕੇ ਲਵਾ ਸਕਦੇ ਹੋ, ਯਾਤਰਾ ਵਿੱਚ ਸ਼ਾਮਿਲ ਹੋਵੋ। ਔਰ ਦੂਜੀ ਗੱਲ, ਬੜਾ ਹੀ ਸੁੰਦਰ ਤਿਆਰੀ ਚੱਲ ਰਹੀ ਆ ਫੁੱਲਾਂ ਦੇ ਨਾਲ। ਅਸੀਂ ਅੱਗੇ ਜਾ ਕੇ ਭਗਵਾਨ ਸ਼ਿਵ ਦੇ ਜੋ ਗਾਣਾ ਆ ਰਹੇ ਆ, ਜੋ ਉਹਨਾਂ ਦੇ ਸੇਵਾਦਾਰ ਆ ਰਹੇ ਆ, ਜੋ ਗੁਰੂ ਮਹਾਰਾਜ ਆ ਰਹੇ ਆ, ਉਹਨਾਂ ਦਾ ਅਸੀਂ ਨਿੱਘਾ ਸਵਾਗਤ ਕਰਾਂਗੇ ਔਰ ਉਹਨਾਂ ਦੇ ਬੈਠਣ ਦਾ ਇੰਤਜ਼ਾਮ, ਅੰਦਰ ਸ਼ਗਨ ਲੱਗਣ ਦਾ ਇੰਤਜ਼ਾਮ, ਮਹਿੰਦੀ ਰਸਮ, ਹਰ ਇੱਕ ਜਿਹੜੀ ਤਰੀਕਾ ਵਾ, ਹਰ ਇੱਕ ਜਿਹੜੀ ਵਿਧੀ ਆ, ਬੜੀ ਹੀ ਸੁੰਦਰ ਢੰਗ ਦੇ ਨਾਲ, ਸੁਚਾਰੂ ਢੰਗ ਦੇ ਨਾਲ ਬਣਾਈ ਗਈ ਆ। ਔਰ ਸਾਰੇ ਹੀ ਸ਼ਹਿਰ ਵਾਸੀ ਦੇਖੋ ਕਿੰਨਾ ਆਨੰਦ ਲੈ ਰਹੇ ਆ। ਔਰ ਇਹ ਦਿਨੋਂ ਦਿਨ ਜਿਹੜੀ ਪਾਲਕੀ, ਹਰ ਸਾਲ ਪਾਲਕੀ ਜਿਹੜੀ ਆ ਵੱਧਦੀ ਜਾ ਰਹੀ ਆ। ਔਰ ਇੱਕ ਸਾਂਝਾ ਤਿਉਹਾਰ ਆ, ਇਹ ਕੋਈ ਹਿੰਦੂ ਦਾ ਜਾਂ ਸਨਾਤਨ ਦਾ ਤਿਉਹਾਰ ਨਹੀਂ, ਸਰਬ ਸਾਂਝਾ ਤਿਉਹਾਰ ਆ। ਔਰ ਇਹਦੇ ਵਿੱਚ ਸਾਰੇ ਸਿੱਖ ਪਰਿਵਾਰ ਵੀ, ਸਾਰੇ ਹਿੰਦੂ ਪਰਿਵਾਰ ਵੀ ਬੜੇ ਸੁੰਦਰ ਤਰੀਕੇ ਨਾਲ ਯਾਤਰਾ ਦੇ ਹਿੱਸਾਦਾਰੀ ਬਣੀ ਆ, ਹਿੱਸੇਦਾਰ ਬ- ਬਣ ਰਹੇ ਆ, ਲੈ ਰਹੇ ਆ। ਬੜਾ ਹੀ ਆਨੰਦ ਆ ਜੀ। ਮੇਰੇ ਵੱਲੋਂ ਔਰ ਮਾਂ ਬਗਲਾਮੁਖੀ ਧਾਮ ਪੱਟੀ ਦੇ ਸਾਰੇ ਮੈਂਬਰਾਂ ਵੱਲੋਂ, ਸਾਰੇ ਸੇਵਾਦਾਰਾਂ ਵੱਲੋਂ ਬਹੁਤ ਹੀ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਔਰ ਸਾਰਿਆਂ ਨੂੰ ਮਹਾ ਸ਼ਿਵਰਾਤਰੀ ਪਰਵ ਦੀਆਂ ਲੱਖ ਲੱਖ ਮੁਬਾਰਕਾਂ।
ਜੈਕਾਰਾ ਮਾਂ ਬਗਲਾ ਮੁਖੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਮੂਹ ਸੰਗਤਾਂ ਨੂੰ ਸਭ ਤੋਂ ਪਹਿਲਾਂ ਹਾਰਦਿਕ ਵਧਾਈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਜੇ, ਕੱਲ ਬਗਲਾ ਮੁਖੀ ਧਾਮ ਤੋਂ ਭਗਵਾਨ ਸ਼ੰਕਰ ਜੀ ਦਾ ਸ਼ਗਨ ਦੀ ਰਸਮ ਅਦਾ ਕੀਤੀ ਗਈ ਸੀ ਤੇ ਅੱਜ ਸ਼੍ਰੀ ਹਰੀਹਰ ਰੋਹੀ ਮੰਦਿਰ ਤੋਂ ਸ਼੍ਰੀ ਬਗਲਾ ਮੁਖੀ ਧਾਮ ਵੱਲ ਨੂੰ ਮਹਿੰਦੀ ਦੀ ਰਸਮ ਅਦਾ ਕਰਨ ਵਾਸਤੇ ਸਮੂਹ ਸੰਗਤਾਂ ਜਾ ਰਹੀਆਂ ਨੇ ਬਾਬਾ ਸ਼੍ਰੀ ਆਨੰਦਗਿਰੀ ਜੀ ਦੀ ਕਿਆਦਤ ਦੇ ਵਿੱਚ। ਤੇ ਅੱਜ ਸਾਰਾ ਸ਼ਹਿਰ ਭਗਵਾਨ ਸ਼ੰਕਰ ਦੇ ਰੰਗ ਵਿੱਚ ਰੰਗਿਆ ਹੋਇਆ ਹੈ ਤੇ ਸਭ ਹਰਸ਼ੋ ਉਲਾਸ ਨਾਲ ਅੱਜ ਦੇ ਦਿਵਸ ਨੂੰ ਦਿਨ ਨੂੰ ਮਨਾ ਰਹੇ ਨੇ। ਤੇ ਪਰਸੋਂ ਸ਼ੋਭਾ ਯਾਤਰਾ ਕੱਢੀ ਜਾਵੇਗੀ ਬੜੀ ਧੂਮਧਾਮ ਨਾਲ, ਜਿਸ ਦੀ ਸਮੂਹ ਸੰਗਤਾਂ ਨੂੰ ਅੱਜ ਤੋਂ ਹੀ ਵਧਾਈ ਦਿੰਦੇ ਹਾਂ। ਤੇ ਭਗਵਾਨ ਭੋਲੇਨਾਥ ਸਭ ਤੇ ਕਿਰਪਾ ਕਰਨ, ਸਭ ਹਰਸ਼ੋਲਾਸ ਨਾਲ ਇਸ ਨੂੰ ਦਿਨ ਨੂੰ ਮਨਾਉਣ ਤੇ ਸਭ ਇਕਜੁੱਟਤਾ ਨਾਲ ਆਉਣ ਤੇ ਪ੍ਰਭੂ ਦੇ ਘਰ ਦੀਆਂ ਖੁਸ਼ੀਆਂ ਮਾਣਨ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਜੇਸ਼ ਕੁਮਾਰ ਮਿੰਟਾ ਜੀ, ਨੀਲ ਕਮਲ ਕਲੱਬ ਦਾ ਪ੍ਰਧਾਨ ਜੀ। ਅੱਜ ਦੀ ਸ਼ੁਭ ਦਿਹਾੜੀ ਸਭ ਨੂੰ ਲੱਖ ਲੱਖ ਵਧਾਈ ਹੋਵੇ। ਕੱਲ ਬਗਲਾਮੁਖੀ ਮੰਦਿਰ ਤੋਂ ਸ਼ਿਵ ਸ਼ਕਤੀ ਮੰਦਿਰ, ਇੱਥੇ ਸ਼ਿਵ ਮਹਾਰਾਜ ਮਹਾਦੇਵ ਮੰਦਿਰ ਸ਼ਗਨ ਆਇਆ ਸੀ। ਅੱਜ ਬਗਲਾਮੁਖੀ ਮੰਦਿਰ ਤੋਂ ਹਰੀਹਰ ਰੋਹੀ ਮੰਦਿਰ ਵਿੱਚ ਮਹਿੰਦੀ ਰਸਮ ਜਾਏਗੀ। ਸਾਰੇ ਸੰਗਤਾਂ ਨੂੰ, ਸਾਰੇ ਸ਼ਹਿਰ ਨੂੰ ਲੱਖ ਲੱਖ ਸ਼ਿਵਰਾਤਰੀ ਦੀ ਤੇ ਇਸ ਸ਼ੁਭ ਮੌਕੇ ਦੀ ਵਧਾਈ ਹੋਵੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਦਵਿੰਦਰ ਕੁਮਾਰ ਜੀ।
ਅੱਜ ਮਹਿੰਦੀ ਦੀ ਰਸਮ ਜਾ ਰਹੀ ਹੈ ਬਗਲਾ ਮੁਖੀ ਧਾਮ ਦਾ, ਕੀ ਕਹਿਣਾ ਚਾਹੁੰਦੇ ਹੋ?
ਇਹ ਜੋ ਮੇਲਾ ਜੀ, ਮਹਾ ਸ਼ਿਵਰਾਤਰੀ ਮੇਲਾ ਦੋ ਹਜ਼ਾਰ ਪੱਚੀ, ਜੋ ਕਿ ਆਨੰਦਗਿਰੀ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ ਹੈ। ਕੱਲ ਮਾਂ ਬੰਗਲਾ ਮੁਖੀ ਮੰਦਿਰ ਤੋਂ ਉੱਪਰੋਂ ਸਾਡੇ ਜੋ ਕਿ ਬੜੇ ਹੀ ਆਦਰਨੀय ਰਵੀ ਮਹੰਤ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਕੱਲ ਉਹ ਭੋਲੇ ਬਾਬਾ ਜੀ ਦਾ ਸ਼ਗਨ ਲੈ ਕੇ ਇੱਥੇ ਪਹੁੰਚੇ ਸਨ। ਅੱਜ ਉਸ ਹੀ ਰਸਮ ਦੇ ਅਨੁਸਾਰ ਅੱਜ ਭੋਲੇ ਬਾਬਾ ਦੇ ਭਗਤ ਅਤੇ ਸ਼੍ਰੀ ਆਨੰਦਗਿਰੀ ਮਹਾਰਾਜ ਜੀ ਮਹਿੰਦੀ ਦੀ ਰਸਮ ਕਰਨ ਵਾਸਤੇ ਇੱਥੋਂ ਮਹਿੰਦੀ ਲੈ ਕੇ, ਜੋ ਕਿ ਹੁਣ ਅਸੀਂ ਬਗਲਾਮੁਖੀ ਮੰਦਰ ਜਾਵਾਂਗੇ। ਅਤੇ ਅੱਜ ਦਾ ਦਿਨ ਪੂਰੀਆਂ ਸੰਗਤਾਂ ਆਪਣੀ ਬਹੁਤ ਹੀ ਖੁਸ਼ੀ ਦੇ ਵਿੱਚ ਧੂਮ-ਧਾਮ ਦੇ ਨਾਲ ਇਸ ਦਿਨ ਨੂੰ ਮਨਾ ਰਹੇ ਨੇ, ਬਹੁਤ ਹੀ ਵਧੀਆ ਤਰੀਕੇ ਦੇ ਨਾਲ। ਅਤੇ ਇਹ ਜੋ ਮਹਾਸ਼ਿਵਰਾਤਰੀ ਮੇਲਾ ਹੈ, ਇਹ ਵੇਖਣ ਯੋਗ ਹੁੰਦਾ ਹੈ। ਖਾਸ ਕਰਕੇ ਪੱਟੀ ਦੇ ਵਿੱਚ ਸ਼ਿਵਰਾਤਰੀ ਦੇ ਉੱਪਰ ਬਹੁਤ ਹੀ ਸੰਗਤਾਂ ਦੇ ਵਿੱਚ ਖੁਸ਼ੀਆਂ ਹੁੰਦੀਆਂ ਹਨ ਅਤੇ ਬਹੁਤ ਹੀ ਖੁਸ਼ੀਆਂ ਦੇ ਨਾਲ ਹਰ ਕੋਈ ਇਸ ਮੇਲੇ ਨੂੰ ਮਨਾਉਂਦਾ ਹੈ। ਮੇਰੇ ਵੱਲੋਂ ਅਤੇ ਸਾਡੀ ਪੂਰੀ ਟੀਮ ਵੱਲੋਂ, ਦਾ ਜਗਮਗ ਬਾਬਾ ਕਿਸਾਨ ਕਲੱਬ ਦੀ ਪੂਰੀ ਟੀਮ ਵੱਲੋਂ ਆਪ ਸਭ ਜੀ ਨੂੰ, ਆਪ ਸਭ ਜੀ ਦੇ ਪਰਿਵਾਰ ਨੂੰ, ਪੂਰੇ ਵਿਸ਼ਵ ਦੇ ਵਿੱਚ ਰਹਿੰਦੇ ਸ਼ਿਵ ਭਗਤਾਂ ਨੂੰ ਮਹਾਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ।